ਜਲੰਧਰ ਭਗਵਾਨ ਵਾਲਮੀਕੀ ਕ੍ਰਿਕਟ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤਰਵੰਜਾਵਾਂ ਕ੍ਰਿਕਟ ਟੂਰਨਾਮੈਂਟ ਦੀ ਓਪਨਿੰਗ ਕੀਤੀ ਗਈ, ਜਿਸ ਦੇ ਵਿੱਚ ਆਲ ਇੰਡੀਆ ਹਿਊਮਨ ਰਾਈਟਸ ਦੇ ਪ੍ਰਧਾਨ ਪਰਮੀਤ ਸਿੰਘ ਵਿੱਟੀ ਜੀ ਨੂੰ ਚੀਫ ਗੈਸਟ ਦੀ ਤੌਰ ਤੇ ਸੱਦਿਆ ਗਿਆ। ਉਹਨਾਂ ਦਾ ਸਨਮਾਨਿਤ ਕੀਤਾ ਗਿਆ। ਪਰਮੀਤ ਸਿੰਘ ਵਿੱਟੀ ਜੀ ਵੱਲੋਂ ਸਾਰੀ ਟੀਮ ਨੂੰ ਮੁਬਾਰਕਾਂ ਦਿੱਤੀਆਂ ਗਈਆਂ ਤੇ ਕਿਹਾ, ਤੁਹਾਡੇ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਅਤੇ ਇਸ ਤਰ੍ਹਾਂ ਦੇ ਉਪਰਾਲੇ ਹਰ ਇੱਕ ਕਲੱਬ ਨੂੰ ਕਰਨੇ ਚਾਹੀਦੇ ਹਨ। ਦੇਖੋ ਲਾਈਵ ਤਸਵੀਰਾਂ News Punjab ਤੇ। ਹੋਰ ਕੀ ਕੁਝ ਕਿਹਾ, ਦੇਖੋ ਪੂਰੀ ਰਿਪੋਰਟ News Punjab ਤੇ। ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਚਾਹੀਦਾ ਆ ਔਰ ਅੱਜ ਉਹ ਸਾਡੇ ਕੋਲ ਇੱਥੇ ਆਏ ਆ। ਮੈਂ ਇਹਨਾਂ ਦਾ ਜੀ ਆਇਆਂ ਕਹਿੰਦਾ ਵਾਲਮੀਕ ਕ੍ਰਿਕਟ ਕਲੱਬ ਵੱਲੋਂ। ਕੀਮਤੀ ਭਾਜੀ, ਸਾਡੇ ਸੰਨੀ ਭਾਜੀ, ਕਾਲੀ ਭਾਜੀ, ਆਪਣੇ ਥਾਪਰ ਸਾਹਿਬ ਔਰ ਪੱਪੂ ਭਾਈ, ਸਾਰੇ ਡਾਲੀਆ ਸਾਹਿਬ ਬੈਠੇ ਆ। ਔਰ ਸਾਨੂੰ ਬੜੀ ਖੁਸ਼ੀ ਹੈ ਕਿ ਕਿ ਜਿਹੜਾ ਇਹ ਟੂਰਨਾਮੈਂਟ ਆ, ਜੋ ਬੱਚੇ ਜਾਂ ਜਿਹੜੇ ਸਾਡਾ ਯੂਥ ਕੋਈ ਗਲਤ ਪਾਸੇ ਜਾ ਰਿਹਾ ਆ, ਔਰ ਇਹ ਸਾਡਾ ਜਿਹੜਾ ਕਲੱਬ ਆ, ਬਹੁਤ ਅੱਛਾ ਕੰਮ ਕਰ ਰਿਹਾ ਕਿ ਉਹਨਾਂ ਦੇ ਫਾਦਰ ਜਾਂ ਆਪਣੇ ਬੱਚਿਆਂ ਨੂੰ ਸਾਨੂੰ ਇੱਕ ਸੁਨੇਹਾ ਦੇਣਾ ਚਾਹੀਦਾ ਕਿ ਬੱਚੇ ਇੱਥੇ ਗਰਾਊਂਡ ਵਿੱਚ ਵਾੜੀਏ, ਤਾਂ ਹੀ ਇਹ- ਇਹ- ਇਹੋ ਹੀ ਉਹ ਇੱਕ ਵੱਡਾ ਹੱਲ ਆ ਕਿ ਜਿਹੜਾ ਆਪਾਂ ਇਸ ਨਸ਼ਿਆਂ ਨੂੰ ਦੂਰ ਰਹਿ ਸਕੀਏ। ਔਰ ਇੰਨਾ ਮੈਂ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ
ਵਾਲਮੀਕੀ ਕ੍ਰਿਕਟ ਕਲੱਬ ਰਜਿਸਟਰਡ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਲਟਨ ਪਾਰਕ ਦੇ ਵਿੱਚ ਕ੍ਰਿਕਟ ਟੂਰਨਾਮੈਂਟ ਅੱਜ ਸ਼ੁਰੂ ਹੋਇਆ ਹੈ, ਜੋ ਕਿ ਬਹੁਤ ਹੀ ਵਧੀਆ ਇਹ ਉਪਰਾਲਾ ਜੋ ਪਿਛਲੇ ਪੰਜਾਹ ਸਾਲ ਤੋਂ ਇਹ ਸਾਰੇ ਵੀਰ ਮਿਲ ਕੇ ਕਰਦੇ ਆ। ਇਹਦੇ ਨਾਲ ਨੌਜਵਾਨਾਂ ਨੂੰ ਇੱਕ ਵਧੀਆ ਸੇਧ ਮਿਲਦੀ ਹੈ ਕਿ ਉਹਨਾਂ ਨੂੰ ਗੇਮਾਂ ਵੱਲ ਅਸੀਂ ਉਤਸ਼ਾਹਿਤ ਕਰਦੇ ਹਾਂ। ਤੁਸੀਂ ਦੇਖ ਰਹੇ ਹੋ ਜੋ ਇਸ ਵੇਲੇ ਹਾਲਾਤ ਬਣੇ ਆ, ਪੰਜਾਬ 'ਚ ਵੀ ਹਾਲਾਤ ਬਣੇ ਗਏ, ਨਸ਼ੇ ਦਾ ਬੋਲਬਾਲਾ ਹੋਇਆ ਪਿਆ। ਉਹਦੇ ਲਈ ਸਾਨੂੰ ਹੀ ਉਪਰਾਲੇ ਕਰਨੇ ਪੈਣੇ ਆ ਕਿ ਨੌਜਵਾਨਾਂ ਨੂੰ ਅਸੀਂ ਗੇਮਾਂ ਵੱਲ ਲੈ ਕੇ ਚੱਲੀਏ, ਖੇਡਾਂ ਵੱਲ ਲੈ ਕੇ ਚੱਲੀਏ। ਤੇ ਬਹੁਤ ਵਧੀਆ ਇਹ ਉਪਰਾਲਾ ਕਿ ਇਹਨਾਂ ਨੌਜਵਾਨਾਂ ਨੂੰ ਅਸੀਂ ਇੱਥੇ ਕ੍ਰਿਕਟ ਦਾ ਟੂਰਨਾਮੈਂਟ ਕਰਾ ਕੇ ਜਿਹੜੀ ਵਿਨਿੰਗ ਟੀਮ ਹੈ, ਉਹਦੇ ਲਈ ਬਹੁਤ ਹੀ ਵੱਡਾ ਪ੍ਰਾਈਜ਼ ਵੀ ਇਹਨਾਂ ਨੇ ਇੱਕ ਲੱਖ ਰੁਪਈਆ ਪ੍ਰਾਈਜ਼ ਰੱਖਿਆ ਤੇ ਰਨਰਸ ਅਪ ਨੂੰ ਇਕਵੰਜਾ ਹਜ਼ਾਰ ਰੁਪਈਆ ਰੱਖਿਆ ਹੋਇਆ। ਬਹੁਤ ਵਧੀਆ ਇਹ ਗੱਲ ਹੈ। ਤੁਸੀਂ ਹੁਣ ਰੀਸੈਂਟਲੀ ਦੇਖਿਆ ਕਿ ਲੜਕੀਆਂ ਨੇ ਵੀ ਵਰਲਡ ਕੱਪ ਜਿਹੜਾ ਜਿੱਤਿਆ। ਬਹੁਤ ਵਧੀਆ ਕਿ ਹੁਣ ਲੜਕੀਆਂ ਵੀ ਬਹੁਤ ਜਿਹੜੀਆਂ ਇਸ ਪਾਸੇ ਨੂੰ ਆਉਣਗੀਆਂ। ਜਿੰਨੇ ਵੀ ਨੌਜਵਾਨ ਨੇ, ਅੱਜ ਕੱਲ੍ਹ ਅਸੀਂ ਘਰਾਂ ਦੇ ਵਿੱਚ ਦੇਖੋ ਮੋਬਾਈਲਾਂ ਤੇ ਜਾਂ ਉਹਦੇ ਤੱਕ ਹੀ ਸੀਮਤ ਰਹਿ ਗਏ ਕਿ ਲੈਪਟਾਪਾਂ ਦੇ ਉੱਪਰ, ਤੇ ਇਹ ਸਾਨੂੰ ਹੀ ਆਪਣੇ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਪਏਗਾ। ਜਦੋਂ ਵੀ ਇੱਦਾਂ ਦੇ ਕੋਈ ਟੂਰਨਾਮੈਂਟ ਜਾਂ ਕੋਈ ਹੁੰਦੇ ਆ, ਅਸੀਂ ਆਪਣੇ ਬੱਚਿਆਂ ਨੂੰ ਵੀ ਨਾਲ ਲਿਆ ਕੇ ਇਹਨਾਂ ਟੂਰਨਾਮੈਂਟਾਂ ਦੇ ਵਿੱਚ, ਇਹਨਾਂ ਗੇਮਾਂ 'ਤੇ ਲਿਆਈਏ, ਤਾਂ ਜੋ ਉਹ ਫਿੱਟ ਰਹਿਣ, ਕਿਉਂਕਿ ਅੱਜ ਕੱਲ੍ਹ ਫਿਟਨੈਸ ਬਹੁਤ ਹੀ ਜ਼ਿਆਦਾ ਬੁਰਾ ਹਾਲ ਹੋ ਚੁੱਕਾ। ਨਸ਼ੇ ਵੱਲ ਸਾਰੇ ਨੌਜਵਾਨ ਜਾ ਰਹੇ ਆ, ਬੱਚੇ ਜਾ ਰਹੇ ਆ। ਉਹਦੇ ਲਈ ਇਹ ਉਪਰਾਲੇ ਬਹੁਤ ਵਧੀਆ ਨੇ। ਸਾਡੇ ਪੱਪੂ ਭਾਜੀ ਜਾਂ ਬਾਕੀ ਸਾਡੇ ਜਿੰਨੇ ਵੀ ਵੀਰ ਜਿੰਨੇ ਵੀ ਸਾਡੇ ਵੀਰ ਨੇ ਇਸ ਟੂਰਨਾਮੈਂਟ ਦੇ, ਉਹਨਾਂ ਨੂੰ ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਮੈਨੂੰ ਇੱਥੇ ਬੁਲਾਇਆ ਤੇ ਉਹਨਾਂ ਨੂੰ ਇਹ ਜਿਹੜੇ ਉਪਰਾਲੇ ਕਰਦੇ, ਹਮੇਸ਼ਾ ਕਰਦੇ ਨੇ। ਸਾਡਾ ਲਾਡਾ ਵੀਰ, ਸਾਡੇ ਕਾਲੀ ਭਾਜੀ, ਸੰਨੀ ਅ, ਮੇਰਾ ਵੀਰ ਭੋਲਾ, ਸਾਰੇ ਜਿੰਨੇ ਵੀਰ ਪੁਰਾਣੇ, ਬੋਬੀ ਜੀ, ਸਾਰੇ ਉਹ ਵੀਰ ਨੇ ਕਿ ਅਸੀਂ ਅੱਜ ਤੋਂ ਵੀਹ ਸਾਲ, ਪੰਦਰਾਂ ਸਾਲ ਪਹਿਲਾਂ ਬਹੁਤ ਕ੍ਰਿਕਟ ਖੇਲੀ ਹੈ ਤੇ ਦੁਬਾਰਾ ਇਹਨਾਂ ਨੇ ਸਾਨੂੰ ਲਿਆ ਕੇ ਨਾਲ ਜੁੜਿਆ। ਬਹੁਤ ਵਧੀਆ ਲੱਗਿਆ ਕਿ ਅੱਜ ਇਹਨਾਂ ਨੇ ਮੈਨੂੰ ਇੰਨਾ ਮਾਨ ਸਨਮਾਨ ਦਿੱਤਾ ਤੇ ਮੈਨੂੰ ਐਜ਼ ਅ ਚੀਫ ਗੈਸਟ ਬਣਾ ਕੇ ਇੱਥੇ ਲਿਆਂਦਾ ਤੇ ਆਪਣੇ ਭਰਾਵਾਂ ਦੇ ਨਾਲ, ਪੁਰਾਣੇ ਭਰਾਵਾਂ ਦੇ ਨਾਲ ਮੇਰਾ ਫਿਰ ਮੇਲ ਕਰਾਇਆ। ਬਹੁਤ ਵਧੀਆ ਉਪਰਾਲਾ ਇਸ ਵਾਰੀ ਫਿਰ ਤੋਂ।
ਟੂਰਨਾਮੈਂਟ ਲਗਾਤਾਰ ਤਰਵੰਜਵਾਂ ਟੂਰਨਾਮੈਂਟ ਸਾਡੀ ਕਲੱਬ ਭਗਵਾਨ ਵਾਲਮੀਕੀ ਕ੍ਰਿਕਟ ਕਲੱਬ ਵੱਲੋਂ, ਰਜਿਸਟਰਡ ਕਲੱਬ ਹੈ, ਹਰ ਸਾਲ ਦੀ ਤਰ੍ਹਾਂ ਕਰਵਾਇਆ ਜਾ ਰਿਹਾ ਹੈ ਔਰ ਅੱਜ ਟੂਰਨਾਮੈਂਟ ਦੀ ਸ਼ੁਰੂਆਤ ਹੋਈ। ਇਹ ਦੂਸਰਾ ਮੈਚ ਦੁਪਹਿਰ ਦਾ, ਜਿਹਦੇ ਵਿੱਚ ਮੇਰਾ ਵੀਰ ਪਰਮਪ੍ਰੀਤ ਬਿੱਟੀ ਜੀ ਮੁੱਖ ਮਹਿਮਾਨ ਆਏ ਔਰ ਜੋ ਪੰਜਾਬ ਸਰਕਾਰ ਦਾ ਵੀ ਨਾਰਾ ਹੈ ਵੀ ਯੁੱਧ ਨਸ਼ਿਆਂ ਵਿਰੁੱਧ, ਤੇ ਵਾਲਮੀਕੀ ਕਲੱਬ ਨੇ ਹਮੇਸ਼ਾ ਹੀ ਇਹ ਸਪੋਰਟਸ ਨੂੰ ਪ੍ਰਮੋਟ ਕੀਤਾ, ਕ੍ਰਿਕਟ ਨੂੰ ਪ੍ਰਮੋਟ ਕੀਤਾ। ਇਸੇ ਕਰਕੇ ਹੀ ਐਡਾ ਲੰਬਾ ਇਹ ਟੂਰਨਾਮੈਂਟ, ਮੇਰੇ ਖਿਆਲ ਪੰਜਾਬ 'ਚ ਕੋਈ ਵੀ ਐਡ- ਐਡਾ ਲੰਬਾ ਟੂਰਨਾਮੈਂਟ ਨਹੀਂ ਕਦੀ ਗਿਆ ਕਿ ਲਗਾਤਾਰ ਤਰਵੰਜਵਾਂ ਟੂਰਨਾਮੈਂਟ ਹੈ ਔਰ ਜਿੱਤਣ ਫਾਈਨਲ ਜਿੱਤਣ ਵਾਲੀ ਟੀਮ ਨੂੰ ਇੱਕ ਲੱਖ ਰੁਪਏ ਕੈਸ਼ ਪ੍ਰਾਈਜ਼ ਹੈ ਔਰ ਰਨਰ ਅਪ ਨੂੰ ਇਕਵੰਜਾ ਹਜ਼ਾਰ ਹੈ ਔਰ ਆਕਰਸ਼ਿਤ ਇਨਾਮ ਹੈ ਇਹਦੇ ਵਿੱਚ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਲੈ ਕੇ ਇਹ ਪੂਰਾ ਹਫਤਾ ਟੂਰਨਾਮੈਂਟ ਦੇਖਣ ਆਓ, ਟੂਰਨਾਮੈਂਟ ਦੀ ਟੌਰ ਬਣਾਓ ਔਰ ਆਪਾਂ ਅ, ਆਪਣੀ ਨਵੀਂ ਜਨਰੇਸ਼ਨ ਨੂੰ ਸਪੋਰਟਸ ਵੱਲ ਨੂੰ ਇਨਸਪਾਇਰ ਕਰੀਏ, ਨਾ ਕਿ ਨਸ਼ਿਆਂ ਵੱਲ ਨੂੰ ਤੋਰੀਏ। ਇਸ ਕਰਕੇ ਖੇਲ ਜ਼ਰੂਰੀ ਹੈ ਔਰ ਇਹਦੇ ਨਾਲ ਫਿਟਨੈਸ ਰਹਿੰਦੀ ਹੈ। ਤੇ ਮੈਂ ਆਏ ਹੋਏ ਸਾਰੇ ਮੁੱਖ ਮਹਿਮਾਨਾਂ ਦਾ ਔਰ ਪੂਰੀ ਵਾਲਮੀਕੀ ਕਲੱਬ ਵੱਲੋਂ ਸਾਰਿਆਂ ਦਾ ਧੰਨਵਾਦ ਕਰਦਾ।
ਆਪਣਾ ਪੂਰਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਸੰਨੀ ਸੋਤਾ, vice president, Valmiki cricket club, Jalandhar.